ਪਟਿਆਲਾ ਦੀ ਯਾਦਵਿੰਦਰਾ ਕਲੋਨੀ ਵਿਖੇ ਇੱਕ 2 ਸਾਲਾ ਲੜਕੀ ਨਾਲ ਬਲਾਤਕਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦੀ ਮਾਂ ਮੁਤਾਬਕ ਉਸ ਦੀ 2 ਸਾਲਾ ਲੜਕੀ ਨੂੰ ਗੁਆਂਢ ਵਿੱਚ ਰਹਿੰਦਾ 14 ਸਾਲਾ ਮੁੰਡਾ ਖੇਡਣ ਦੇ ਬਹਾਨੇ ਨਾਲ ਆਪਣੇ ਘਰ ਲੈ ਗਿਆ ਸੀ, ਜਿੱਥੇ ਦੋਸ਼ੀ ਨੇ ਲੜਕੀ ਨਾਲ ਬਲਾਤਕਾਰ ਕੀਤਾ।
वो रेप कर रहा था मेरी कुड़ी का। 14 साल का मुंडा था, उसका नाम अमरजीत। मेरे पास सो रही थी, उसने अपनी बहन से बुलवाया, टीवी दिखाने के लिए बहाने से बुलवाया, ले गया।
2 ਸਾਲ ਦੀ ਏਜ ਆ ਉਮਰ ਲੜਕੀ ਦੀ। ਲੜਕੀ ਦੀ ਮਾਂ ਨੇ ਕੰਪਲੇਂਟ ਕੀਤੀ ਸੀ ਵੀ ਮੇਰੀ ਲੜਕੀ ਹੈ ਜਿਹੜੀ ਉਹ ਅਸੀਂ ਮਤਲਬ ਮੇਰੇ ਨਾਲ ਦੂਜੇ ਬੱਚਿਆਂ ਦੇ ਵਿਹੜੇ 'ਚ ਖੇਡ ਰਹੇ ਸੀਗੇ। ਇਹ ਜਿਹੜਾ ਲੜਕਾ ਹੈ, ਇਹ ਕਰੀਬ ਇਹਦੀ ਉਮਰ 14 ਸਾਲ ਹੈ। ਇਹ ਉੱਥੋਂ ਲੜਕੀ ਅਨੁਸ਼ਕਾ ਨੂੰ ਖਿਡਾਉਣ ਦੇ ਬਹਾਨੇ ਆਪਣੇ ਕਮਰੇ 'ਚ ਲੈ ਗਿਆ। ਕਮਰੇ 'ਚ ਲਿਜਾਣ ਤੋਂ ਬਾਅਦ 15-20 ਮਿੰਟ ਬਾਅਦ ਇਹਨੂੰ ਆਪਣੀ ਲੜਕੀ ਦੀਆਂ ਚੀਕਾਂ ਦੀ ਆਵਾਜ਼ ਆਈ ਹੈ। ਜਦੋਂ ਬਾਹਰ ਆ ਕੇ ਦੇਖਿਆ ਤਾਂ ਜਿਹੜੀ ਚੀਕਾਂ ਦੀ ਆਵਾਜ਼ ਸੀਗੀ, ਇਹ ਲੜਕੇ ਜਿਹੜਾ ਅਮਰਜੀਤ ਆ, ਜਿਹੜਾ ਲੜਕੀ ਨੂੰ ਲੈ ਗਿਆ ਸੀਗਾ, ਇਹਦੇ ਕਮਰੇ 'ਚੋਂ ਆ ਰਹੀ ਸੀ। ਤਾਂ ਜਦੋਂ ਉਹਦੀ ਮਾਂ ਨੇ ਜਾ ਕੇ ਕਮਰੇ 'ਚ ਦੇਖਿਆ ਤਾਂ ਲੜਕਾ ਜਿਹੜਾ ਹੈਗਾ ਹੈ, ਇਹ ਲੜਕੀ ਨਾਲ ਰੇਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਜਿਹਨੇ ਮੌਕੇ 'ਤੇ ਰੌਲਾ ਪਾਇਆ ਤਾਂ ਲੜਕਾ ਜਿਹੜਾ ਅਮਰਜੀਤ ਹੈ, ਉਮਰ 14 ਸਾਲ, ਇਹ ਮੌਕੇ ਤੋਂ ਭੱਜ ਗਿਆ ਹੈ। ਮਾਮਲਾ 376 ਜੀ, 14 ਪਾਸਕੋ ਐਕਟ। ਇਹ ਮੁੰਡਾ ਭੱਜਿਆ ਹੋਇਆ ਜੀ ਤੇ ਲੜਕੀ ਦਾ ਉਹ ਵਗੈਰਾ ਕਰਾ ਰਹੇ ਆ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਗਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh, skin specialist, PGI Chandigarh, ਹਰ ਸ਼ਨੀਵਾਰ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।